ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਨਾ ਆਪਾਂ tractor ਤੇ ਵਾਹਣ ਵਾਹੀ ਜਾਂਦੇ ਸੀ ਆਪਣੇ ਨੋਵੋ PS, ਤੇ ਮੈਂ ਸੋਚਿਆ ਵੀਰਾਂ ਲਈ ਐਵਰੇਜ ਕੱਢਦੀ ਹੈ ਨਾ। ਟਰਬੋ ਤੋਂ ਬਾਅਦ ਜ਼ੋਰ ਤਾਂ ਚਲੋ ਠੀਕ ਠਾਕ ਲਾਉਂਦਾ। ਆਪਾਂ ਨਾ ਤੁਹਾਨੂੰ ਪਤਾ ਸ਼ੁਰੂ ਤੋਂ ਆਪਾਂ ਗੱਲ ਉਨੀ ਕੁ ਕਰਦੇ ਹਾਂ ਜਿੰਨੀ ਕੁ ਆਪਾਂ ਨੂੰ ਕਿਸਾਨ ਨੂੰ ਵਾਹੀ ਦੇ ਵਿੱਚ ਜ਼ਰੂਰਤ ਹੁੰਦੀ ਆ। ਤੇ ਆਪਾਂ 13 ਹਲ ਪਾ ਰੱਖਿਆ, ਤੀਜਾ ਮੀਡੀਅਮ ਗੇਅਰ ਲਾ ਰੱਖਿਆ ਹੈਗਾ ਤੇ ਲਗਭਗ 7 ਕਿਲੋਮੀਟਰ ਪਰ ਆਰ ਦੀ ਸਪੀਡ ਹੁੰਦੀ ਹੈ ਅਰਜਨ ਦੀ ਇਹ ਗੇਅਰ ਦੇ ਵਿੱਚ। ਬਾਕੀ ਇਹਦੇ ਸਕਰੀਨ 'ਤੇ ਆਉਂਦਾ ਵੀ ਇਹਦੇ ਤੇ 1700 ਚੱਕਰ ਕਰ ਰੱਖੇ ਆ, 1550, 1600 'ਤੇ ਆ ਕੇ ਖੜ੍ਹ ਜਾਂਦੀ ਆ ਤੇ ਕਈ ਵਾਰ 1700 'ਤੇ ਵੀ ਆ। ਵਾਹਣ ਨਾ ਕਿਤੇ ਅੱਧਾ ਗਿੱਲਾ ਸੀ ਤੇ ਅੱਧਾ ਸੁੱਕਾ ਸੀ, ਤਾਂ ਕਰਕੇ ਇਹ 'ਚ ਜ਼ੋਰ ਵੱਧ ਲਾ ਰਿਹਾ ਸੀਗਾ। ਇਹੀ ਮੈਂ ਗੱਲ ਕਰ ਰਿਹਾ ਸੀ। ਆਹ ਦੇਖੋ, ਆਪਾਂ ਲਿਫਟ ਬੰਨੀ ਹੋਈ ਹੈਗੀ ਪੂਰੀ ਤੇ 13 ਹਲ ਪਾ ਰੱਖਿਆ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਉਨੇ ਕੁ ਆਪਾਂ ਲਾਈ ਜਾਂਦੇ ਹੈਗੇ ਤੇ ਜ਼ਿਆਦਾ ਡੂੰਘੇ ਵੀ ਨਹੀਂ ਲਾ ਰੱਖੇ ਤੇ ਹੁੱਸ਼ ਤਾਂ ਆਪਾਂ ਬਿਲਕੁਲ ਵੀ ਨਹੀਂ ਲਾਏ। ਤੇ ਇੱਕ ਮੋੜ ਜਿਹਾ ਵੀ ਆਊਗਾ ਇੱਥੇ, ਆਹ ਦੇਖਿਓ ਜਿਵੇਂ ਇੱਥੇ ਤਾਂ ਨਾ ਗਿੱਲਾ ਗਾ ਯਾਰ, ਇੱਥੇ ਜ਼ੋਰ ਵੱਧ ਲਵਾਉਂਦਾ ਗਾ ਹਲ। ਤੇ ਇੱਕ ਮੈਂ ਤੁਹਾਨੂੰ ਵਾਹਣ ਵੀ ਦਿਖਾਉਣਾ, ਇੱਕ ਨਾ ਮੈਂ ਉੱਧਰ ਵਾਹਣ ਵਾਹਿਆ ਤੇ ਇੱਕ ਇੱਧਰ, ਇੱਕ ਲੈਫਟ ਤੇ ਇੱਕ ਰਾਈਟ। ਉਹ ਦੋਨੇ ਹੀ ਵਾਹਣਾਂ ਦੇ ਵਿੱਚ ਨਜਾਇਜ਼ ਹੀ ਫਰਕ ਆ, ਜਿਵੇਂ ਇਹ ਵਾਹਣ ਤੇ ਉਹ ਵਾਹਣ ਹੈਗੇ। ਇੱਧਰੋਂ ਮੀਡੀਅਮ ਲਾਇਆ ਮੈਂ ਤੁਹਾਨੂੰ ਦਿਖਾਈ ਦੇਵਾਂ ਕਦੇ, ਫਿਰ ਤੁਸੀਂ ਆਖੋ ਯਾਰ ਛੇੜਛਾੜ ਕਰਤੀ ਨਾ ਕੋਈ। ਜਿਵੇਂ ਨਾ ਉਹ ਵਾਹਣ ਆ ਉੱਥੇ ਜਿਹੜਾ ਮਾੜਾ ਮਾੜਾ ਦਿਖਦਾ ਉਹ ਵਾਹਿਆ, ਉਹ ਉੱਥੇ ਦਾ ਤੁਸੀਂ ਹੈਰਾਨ ਮੰਨੋਗੇ ਕਿ ਉੱਥੇ ਹੀ ਲਿਫਟ ਬੰਨੀ, ਉੱਥੇ ਹੀ ਲੱਗਦੇ ਹਲ ਚੌਥੇ ਮੀਡੀਅਮ 'ਚ ਵੀ ਤੁਰ ਪੈਂਦਾ ਹੈਗਾ, ਪਰ ਮੈਂ ਚੌਥਾ ਮੀਡੀਅਮ ਲਾਇਆ ਨਹੀਂ। ਪਰ ਇੱਥੇ ਜਦੋਂ ਮੈਂ ਚੌਥਾ ਮੀਡੀਅਮ ਲਾਵਾਂ ਤਾਂ tractor ਨੂੰ ਪਤਾ ਲੱਗਣ ਲੱਗ ਜਾਂਦਾ, ਮਤਲਬ ਕਿ ਉਹ ਤੁਰਦਾ ਨਹੀਂ, ਚੱਕਰ ਤੋੜਦਾ ਗਾ 300-400। ਆਪਾਂ 1700 ਤੋਂ ਉੱਤੇ ਰੇਸ ਕਰਦੇ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਹੈਗਾ। ਤੇ ਫਿਰ ਗੇਅਰ ਵੀ ਉਹੀ ਹੈ ਨਾ, ਮੈਂ ਇੱਧਰੋਂ ਹੁਣ ਜਿਵੇਂ ਇੱਥੋਂ ਇੱਧਰੋਂ ਆਈ ਜਾਂਦਾ, ਮੈਂ ਇੱਥੇ ਥੋੜ੍ਹਾ ਜਿਹਾ ਵੱਧ ਦੱਬਦਾ ਹੈਗਾ। ਐਵਰੇਜ ਵੀ ਆਪਾਂ ਕੱਢਾਂਗੇ ਐਂਡ 'ਤੇ, ਜਮਾਂ ਨਾ ਆਪਾਂ 4 ਕੁ ਕਿੱਲੇ, 4.5 ਕਿੱਲੇ, 4, 4.5 ਕਿੱਲੇ, ਪਰ ਹੈ ਵਿੰਗ ਤੜਿੰਗੇ ਜੀ ਇੱਥੋਂ ਇੰਨੀ ਸਾਫ਼ ਜੀ ਯਾਰ, ਤੁਹਾਨੂੰ ਆਖਿਆ ਐਵਰੇਜ ਨਿਕਲਣੀ ਨਹੀਂ ਗੀ। ਆਪਾਂ ਹੱਥ ਨੇ 6 ਕਿੱਲੇ ਹੋਰ ਵਾਹੁਣੇ ਆ, ਉਹ ਤੋਂ ਵੀ ਤੁਹਾਨੂੰ ਦਿਖਾਈ ਦੇਵਾਂਗੇ ਕੱਢ ਕੇ ਐਵਰੇਜ। ਤੇ ਇੱਥੋਂ ਆਪਾਂ ਘੰਟਿਆਂ ਵਾਲਾ ਵੀ ਮੀਟਰ ਲਾ ਰੱਖਿਆ ਹੈਗਾ, 1.5 ਘੰਟਾ ਚੱਲ ਪਿਆ tractor ਤੇ ਲਗਭਗ ਐਂਡ 'ਤੇ ਨਾ ਇਹ ਸਾਰਾ ਕਰਦੇ ਕਰਾਉਂਦੇ 2.5 ਘੰਟੇ ਚੱਲ ਜਾਂਦਾ ਹੁੰਦਾ ਹੈਗਾ ਤੇ ਐਵਰੇਜ ਠੀਕ ਠਾਕ ਹੈਗੀ ਯਾਰ। ਤੇ ਹੁਣ ਆਪਾਂ ਚੱਲਦੇ ਹਾਂ ਵਾਹ ਵੂਹ ਕੇ ਘਰ ਨੂੰ। ਤੇ ਸਾਰਾ ਵਾਹ ਤਾਂ ਸੀ, ਮੈਂ ਤੁਹਾਨੂੰ ਵੈਸੇ ਦਿਖਾਇਆ ਸੀਗਾ ਕਿ ਹਾਂ ਬਈ ਹਲਾਂ ਨਾਲ ਵਾਹਿਆ ਹੈਗਾ ਤਾਂ ਹੀ ਐਵਰੇਜ ਨਿਕਲੀ ਹੈਗੀ। ਤੇ ਮੈਂ ਤੁਹਾਨੂੰ ਜਾ ਕੇ ਸਾਰਾ ਇਹਦਾ ਮੇਲ ਜੋਲ ਕਰਕੇ ਦਿਖਾ ਦਿੰਦਾ ਕੀ ਸਿਸਟਮ ਆ। ਦੇਖੋ ਤੁਸੀਂ, 2.5 ਘੰਟੇ, 2.3 ਹੋ ਗਿਆ ਤੇ ਘਰੇ ਆਉਂਦੇ ਆਉਂਦੇ 2.5 ਘੰਟੇ ਚੱਲ ਗਿਆ ਸੀਗਾ ਇਹ। ਤੇ ਕਿਉਂਕਿ ਮੈਂ ਇਹ ਵੋਇਸ ਓਵਰ ਬਾਅਦ ਚ ਲਾਇਆ ਹੋਇਆ ਹੈਗਾ। ਬਾਕੀ ਯਾਰ 13 ਹਲ ਸੀਗੇ, ਰਾਮ ਸਿੰਘ ਸੰਗਰੀਏ ਤੋਂ ਬਣੇ ਹੋਏ ਆ। ਹਲ ਤਾਂ ਠੀਕ ਠਾਕ ਨੇ ਯਾਰ, ਵਧੀਆ ਨਾ, ਭਾਰੇ ਵੀ ਪੂਰੇ ਹੈਵੀ ਨੇ ਹਲ। ਤੇ ਬਾਕੀ
ਲਓ ਮਿੱਤਰੋ, ਤੇਲ ਆਪਾਂ ਲਿਆ ਮਹਿਣਾ 45, 46, 47 ਤੇ ਸੀ, ਤੜਕੇ ਸੀਗੀ 60 ਤੇ। ਇਹ ਮੈਂ ਤੁਹਾਨੂੰ ਹੁਣ ਜੋੜ ਕੇ ਦੱਸਦਾ ਕਿੰਨੇ ਕਿੱਲੇ ਵਾਹ ਤੇ ਨੇ, ਕਿੰਨਾ ਤੇਲ ਖਾ ਗਿਆ। ਤੇਲ ਤਾਂ ਖਾਧੇ ਨੇ 12 ਲੀਟਰ, ਠੀਕ ਆ। ਤੇ ਜੇ ਆਪਾਂ ਹੱਥ ਨੇ ਵੀ ਵਾਹ ਕੇ ਆਵਾਂਗੇ, ਉਹਦਾ ਅੱਡ ਕੱਢਾਂਗੇ ਰਿਜ਼ਲਟ, ਉਹਦੀ ਵੀਡੀਓ ਅੱਡ ਪਾਵਾਂਗੇ। ਮੈਂ ਤੁਹਾਨੂੰ ਜੋੜ ਕੇ ਦੱਸਦਾ ਇੱਕ ਵਾਰੀ ਕਿੰਨੇ ਕਿੱਲੇ ਵਾਹ ਤੇ ਨੇ।
ਲਓ ਵੀ ਮਿੱਤਰੋ, ਆਪਾਂ ਸਾਰਾ ਰਿਜ਼ਲਟ ਕੱਢ ਲਿਆ। ਆਪਾਂ ਨੂੰ ਰਿਜ਼ਲਟ ਇਹ ਮਿਲਿਆ ਕਿ ਇਹਨੇ ਲਗਭਗ 4.5 ਕਿੱਲੇ ਵਾਹੇ, ਤਿੰਨੇ ਟੱਕ ਅੱਡ ਅੱਡ ਸੀਗੇ, ਤਾਂ ਕਰਕੇ ਥੋੜ੍ਹਾ ਤੇਲ ਵੈਸੇ ਵੀ ਵੱਧ ਖਾਂਦਾ ਹੁੰਦਾ ਹਰੇਕ ਟੱਕ ਦੀ, ਇਕੱਲਾ ਇਹ tractor ਨਹੀਂ, ਹਰੇਕ ਹੀ। ਚਲੋ, ਅਤੇ ਆਪਾਂ ਉਨੀ ਕੁ ਵਾਹੀ ਸੀ ਜਿੰਨੀ ਕੁ ਆਪਾਂ ਨੂੰ ਖੇਤੀ ਦੇ ਵਿੱਚ ਜ਼ਰੂਰਤ ਹੁੰਦੀ ਆ। ਅਤੇ ਉਸ ਤੋਂ ਬਾਅਦ ਕਿਲੋ ਆਪਾਂ 3 ਕਿਲੋਮੀਟਰ ਇੱਕ ਪਾਸੇ ਦਾ ਗਏ, 3 ਕਿਲੋਮੀਟਰ ਆਏ, ਉਹ 6 ਕਿਲੋਮੀਟਰ ਲਾ ਲਓ। ਚਲੋ ਤੁਸੀਂ ਲੀਟਰ ਕੱਢ ਦਿਓ, 13 ਲੀਟਰ ਖਾਧਾ ਸੀ ਇਹਨੇ, 12 ਅਤੇ ਲੀਟਰ ਉਹਦਾ ਕੱਢ ਕੇ 13 ਬਣਦਾ ਗਾ ਵੈਸੇ ਤਾਂ, ਪਰ ਆਪਾਂ 12 ਲਾਤਾ। ਅਤੇ 12 ਤੋਂ ਬਾਅਦ ਇਹਨੇ 4.5 ਕਿੱਲੇ ਵਾਹੇ, ਲਗਭਗ 2.5 ਤੋਂ 2.6 ਰੁਪਏ, 2 ਲੀਟਰ 600 ਗ੍ਰਾਮ ਹੈ ਨਾ ਇਹਨੇ ਕਿੱਲੇ ਦਾ ਖਾਧਾ ਗਾ, ਇਹ ਮਤਲਬ ਤੱਪੜ ਵਾਹਣ ਵਾਹੁਣ 'ਚ। ਅਤੇ ਆਥਣੇ ਆਪਾਂ ਇੱਕ 6 ਕਿੱਲੇ ਹੋਰ ਵਾਹ ਕੇ ਆਵਾਂਗੇ, ਉਹਦੀ ਵੀ ਵੀਡੀਓ ਬਣਾਵਾਂਗੇ। ਜੇ ਹੋਇਆ ਅੱਡ ਫਿਰ ਤਾਂ ਆਪਾਂ ਬਣਾ ਕੇ ਪਾਵਾਂਗੇ, ਜੇ ਸੇਮ ਹੀ ਐਵਰੇਜ ਹੋਈ ਫਿਰ ਆਪਾਂ ਰਹਿਣ ਦਾਂਗੇ। ਚਲੋ ਮਿਲਦੇ ਆਪਾਂ ਅਗਲੀ ਵੀਡੀਓ ਵਿੱਚ, ਧੰਨਵਾਦ। 13 ਹਲ ਪਾਏ ਸੀ, ਇੱਕ ਹੋਰ ਦੱਸ ਤੁਹਾਨੂੰ।